ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਮੂਹ ਸੰਗਤਾਂ, ਸਰਬੱਤ ਮਾਈ ਭਾਈ, ਸਰਬੱਤ ਸਾਰੇ ਸਤਿਕਾਰਯੋਗ ਮਹਾਂਪੁਰਖ, ਸਾਰੇ ਪਹਿਲਵਾਨ ਵੀਰ, ਸਾਰੇ ਕਬੱਡੀ ਖਿਡਾਰੀ ਵੀਰ, ਸਾਰਿਆਂ ਨੂੰ ਨਿਮਰਤਾ ਸਹਿਤ ਬੇਨਤੀ ਹੈ ਕਿ ਅਸੀਂ ਮਹਾਂਪੁਰਖਾਂ ਦਾ ਸਥਾਨ ਡੇਰਾ ਬਾਬਾ ਰਘਵੀਰ ਦਾਸ ਜੀ ਮਹਾਰਾਜ, ਪਿੰਡ ਕੋਠਾ ਗੁਰੂ, ਜ਼ਿਲ੍ਹਾ ਬਠਿੰਡਾ ਤੋਂ ਬੇਨਤੀ ਕਰ ਰਹੇ ਹਾਂ ਕਿ ਜਿੱਥੇ ਹਰ ਸਾਲ, ਜਿੱਥੇ ਸਦੀਆਂ ਪੁਰਾਣਾ ਮੇਲਾ ਮਨਾਇਆ ਜਾਂਦਾ ਹੈ ਔਰ ਹਰ ਸਾਲ ਸਾਰੇ ਸਤਿਕਾਰਯੋਗ ਮਹਾਂਪੁਰਸ਼ਾਂ ਦੀ ਮਿੱਠੀ ਯਾਦ, ਮਹਾਂਪੁਰਖਾਂ ਦੀ ਬਰਸੀ ਬਹੁਤ ਹੀ ਸ਼ਰਧਾ ਸਤਿਕਾਰ ਦੇ ਨਾਲ ਇਲਾਕੇ ਦੀਆਂ ਸੰਗਤਾਂ ਦੇ ਨਾਲ ਸਮਿਲਤ ਹੋ ਕੇ, ਸਾਰੇ ਮਹਾਂਪੁਰਖ ਸਮਿਲਤ ਹੋ ਕੇ ਮਹਾਂਪੁਰਖਾਂ ਦੀ ਮਿੱਠੀ ਯਾਦ ਇੱਥੇ ਹਰ ਸਾਲ ਮਨਾਈ ਜਾਂਦੀ ਹੈ। ਤੋ ਡੇਰੇ ਦੇ ਮੌਜੂਦਾ ਮਹਾਂਪੁਰਖ ਸੰਤ ਬਾਬਾ ਗੰਗਾ ਦਾਸ ਜੀ ਮਹਾਰਾਜ ਜਿਹੜੇ ਮੇਰੇ ਨਾਲ ਖੜ੍ਹੇ ਨੇ, ਤੋ ਇਹਨਾਂ ਵੱਲੋਂ ਹਰ ਸਾਲ ਮਹਾਂਪੁਰਖਾਂ ਦੀ ਯਾਦ ਮਨਾਈ ਜਾਂਦੀ ਹੈ। ਤੋ ਜਿੱਥੇ ਸਦੀਆਂ ਪੁਰਾਣੇ ਮੇਲੇ ਅੰਦਰ ਮਹਾਂਪੁਰਖਾਂ ਦੀ ਪਰੰਪਰਾ ਘੋਲ ਖੇਡ, ਜਿੱਥੇ ਮੱਲਾਂ ਦੀਆਂ, ਪਹਿਲਵਾਨਾਂ ਦੀਆਂ ਕੁਸ਼ਤੀਆਂ ਕਰਵਾਈਆਂ ਜਾਂਦੀਆਂ ਸੀ, ਉੱਥੇ ਮਹਾਂਪੁਰਖ ਕਈ ਸਾਲ ਤੋਂ ਲੈ ਕਰਕੇ ਮਹਾਂਪੁਰਖਾਂ ਦੀ ਬਰਸੀ ਤੇ ਵੀ ਜੋ ਸਾਡਾ ਨੌਜਵਾਨ ਪੀੜ੍ਹੀ ਨਸ਼ਿਆਂ ਵੱਲ ਗਲਤਾਨ ਹੁੰਦੀ ਜਾ ਰਹੀ ਹੈ, ਉਹਨਾਂ ਨੂੰ ਪ੍ਰੇਰਿਤ ਕਰਨ ਵਾਸਤੇ, ਉਹਨਾਂ ਨੂੰ ਚੰਗੀ ਸੇਧ ਦੇਣ ਵਾਸਤੇ ਮਹਾਂਪੁਰਖਾਂ ਨੇ ਬਰਸੀ ਤੇ ਵੀ ਘੋਲ ਖੇਡ ਦਾ ਪ੍ਰਬੰਧ ਕੀਤਾ ਹੁੰਦਾ ਹੈ। ਤੋ ਇਸ ਵਾਰ ਵੀ ਅਸੀਂ ਬਹੁਤ ਵੱਡੇ ਪੱਧਰ ਤੇ ਘੋਲ ਖੇਡ ਦਾ, ਪਹਿਲਵਾਨਾਂ ਦਾ ਪ੍ਰਬੰਧ ਕੀਤਾ ਸੀ। ਉੱਚ ਕੋਟੀ ਦੇ ਪੂਰੇ ਪੰਜਾਬ ਤੋਂ, ਹਰਿਆਣੇ ਤੋਂ ਪਹਿਲਵਾਨਾਂ ਨੇ ਆਉਣਾ ਸੀ, ਸਾਰਿਆਂ ਨੂੰ ਸੱਦੇ ਪੱਤਰ ਭੇਜੇ ਗਏ ਸੀ। ਤੋ ਆਹ ਇੱਕ ਜੋ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਜੋ ਕੁਦਰਤ ਵੱਲੋਂ ਕੋਈ ਮਹਾਮਾਰੀ, ਪਾਣੀ ਦੀ ਮਹਾਮਾਰੀ, ਜਿਹੜੀ ਹੜ੍ਹ ਵੱਡੇ ਪੱਧਰ ਤੇ ਆਏ ਹੈ, ਤੋ ਉਹ ਆਪਾਂ ਸਾਰੇ ਉਹਨਾਂ ਤੋਂ ਜਾਣਦੇ ਹਾਂ ਕਿ ਜਿਹੜੇ ਹੜ੍ਹ ਨੇ, ਹੜ੍ਹਾਂ ਦੀ ਮਾਰ ਹੇਠ ਬਹੁਤ ਪੰਜਾਬ ਦਾ ਵੱਡਾ ਇਲਾਕਾ ਜਿਹੜਾ ਤਬਾਹ ਹੋ ਗਿਆ, ਲੋਕਾਂ ਦੇ ਘਰਾਂ ਦੇ ਘਰ ਢਹਿ ਚੁੱਕੇ ਹੈ। ਕਿੰਨੇ ਹੀ ਪਸ਼ੂ, ਮੱਝਾਂ, ਗਾਵਾਂ, ਛੋਟੇ ਪਸ਼ੂ ਜਿਹੜੇ ਪਾਣੀ ਦੀ ਮਾਰ ਹੇਠ ਆਏ ਨੇ, ਸਾਰੇ ਤਹਿਸ ਨਹਿਸ ਹੋ ਚੁੱਕੇ ਨੇ। ਤੋ ਉਸ ਦਰਦ ਨੂੰ ਮਹਿਸੂਸ ਕਰਦਿਆਂ ਮਹਾਂਪੁਰਖਾਂ ਨੇ ਸਾਰੀ ਹੀ ਸੰਗਤ ਦੇ ਨਾਲ ਮਿਲ ਕੇ, ਸਾਰੀ ਸੰਗਤਾਂ ਨਾਲ, ਪ੍ਰਬੰਧਕਾਂ ਨਾਲ ਆਪਾਂ ਵਿਚਾਰ ਵਟਾਂਦਰਾ ਕਰਕੇ ਮਹਾਂਪੁਰਖਾਂ ਨੇ ਬੇਨਤੀ ਕੀਤੀ ਹੈ ਸੰਗਤਾਂ ਨੂੰ, ਪਹਿਲਵਾਨਾਂ ਨੂੰ ਕਿ ਇਸ ਵਾਰ ਜਿਹੜੇ 13 ਤਰੀਕ ਵਾਲੇ ਦਿਨ ਮਹਾਂਪੁਰਖਾਂ ਦੀ ਬਰਸੀ ਹੈ, ਤੋਂ 12 ਤਰੀਕ ਨੂੰ ਅਸੀਂ ਜਿਹੜੇ ਉਹ ਘੋਲ ਖੇਡ ਕਰਵਾਉਣੇ ਸੀ, ਉਹ ਅਸੀਂ ਮਹਾਂਪੁਰਖਾਂ ਵੱਲੋਂ, ਸਾਰੀ ਸੰਗਤ ਵੱਲੋਂ, ਪ੍ਰਬੰਧਕ ਕਮੇਟੀ ਵੱਲੋਂ ਬੇਨਤੀ ਹੈ ਕਿ ਜਿਹੜੇ ਘੋਲ ਖੇਡ ਨੇ, ਉਸ ਦਰਦ ਨੂੰ ਮੁੱਖ ਰੱਖਦਿਆਂ ਅਸੀਂ ਇਸ ਵਾਰ ਕੈਂਸਲ ਕੀਤੇ ਗਏ ਨੇ, ਕਿਉਂਕਿ ਘੋਲ ਖੇਡ ਸਾਧ ਸੰਗਤ ਫੇਰ ਵੀ ਹੋ ਸਕਦੇ ਆ। ਤੋ ਆਹ ਜਿਹੜਾ ਦਰਦ ਹੈ, ਇਹ ਬਹੁਤ ਹੀ ਅਕਹਿ ਹੈ। ਇਸ ਕਰਕੇ ਇਹਦੀ ਸੇਵਾ ਦੇ ਵਿੱਚ ਬਹੁਤ ਵੱਡੀਆਂ ਵੱਡੀਆਂ ਸੰਸਥਾਵਾਂ, ਬਹੁਤ ਵੱਡੀਆਂ ਵੱਡੀਆਂ ਸਤਿਕਾਰ ਕਮੇਟੀਆਂ, ਬਹੁਤ ਉੱਚ ਕੋਟੀ ਦੇ ਵੀਰ ਉਹਨਾਂ ਦੁਖੀ ਲੋਕਾਂ ਦੀ ਸੇਵਾ ਦੇ ਵਿੱਚ ਲੱਗੇ ਹੋਏ ਹੈ। ਤੋ ਮਹਾਂਪੁਰਖਾਂ ਦਾ ਮਨ ਬਣਿਆ ਕਿ ਇੱਥੇ ਜਿੰਨੀ ਵੀ ਮਾਇਆ ਪਹਿਲਵਾਨਾਂ ਦੇ ਘੋਲਾਂ ਵਾਸਤੇ ਇਕੱਠੀ ਹੋਈ ਹੈ, ਚਾਹੇ ਉਹ ਬਾਹਰੋਂ ਮਾਇਆ ਆਈ ਹੈ, ਚਾਹੇ ਪੰਜਾਬ ਚੋਂ ਆਈ ਹੈ, ਚਾਹੇ ਕਿਸੇ ਵੀ ਕਿਸਮ ਦੀ ਮਾਇਆ ਜਿਹੜੀ ਘੋਲ ਖੇਡ ਵਾਸਤੇ ਇਕੱਠੀ ਹੋਈ ਹੈ, ਉਹ ਸਾਰੀ ਦੀ ਸਾਰੀ ਮਾਇਆ ਮਹਾਂਪੁਰਖਾਂ ਵੱਲੋਂ ਹੜ੍ਹ ਪੀੜਤਾਂ ਦੀ ਸਹਾਇਤਾ ਵਾਸਤੇ ਭੇਜੀ ਜਾਵੇਗੀ। ਤੇ ਜਿਹੜੇ ਸੰਗਤ ਦੇ ਰਹੀ ਹੈ, ਅਜੇ ਵੀ ਮਾਇਆ ਭੇਜ ਰਹੇ ਹੈ, ਉਹਨਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਇਸ ਪਾਸੇ ਸਾਡਾ ਸਹਿਯੋਗ ਕਰੋ, ਤਾਂ ਕਿ ਆਪਾਂ ਉਹਨਾਂ ਦੁਖੀ ਲੋਕਾਂ ਦੀ ਮਦਦ ਕਰ ਸਕੀਏ, ਉਹਨਾਂ ਦੁਖੀ ਲੋਕਾਂ ਦੇ ਨਾਲ ਖੜ੍ਹ ਸਕੀਏ। ਤੋ ਇਸ ਲਈ ਬੇਨਤੀ ਹੈ ਕਿ ਇਸ ਵਾਰ ਜਿਹੜੇ ਘੋਲ ਖੇਡ ਆ, ਉਹ ਕੈਂਸਲ ਕੀਤੇ ਗਏ ਨੇ। ਤਾਂ ਉਹ ਆਪਾਂ ਸਾਰੇ ਹੀ, ਸਾਰੀ ਸੰਗਤ ਰਲ ਕੇ, ਸਾਰੇ ਸੰਤ ਮਹਾਂਪੁਰਸ਼ ਰਲ ਕੇ ਉਸ ਪਰਮ ਪਿਤਾ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਬੇਨਤੀ ਕਰੀਏ, ਪੰਜਾਬ ਦੀ ਚੜ੍ਹਦੀ ਕਲਾ ਲਈ, ਉਸ ਦੁਖੀ ਲੋਕਾਂ ਦੀ ਚੜ੍ਹਦੀ ਕਲਾ ਲਈ ਆਪਾਂ ਅਰਦਾਸ ਕਰੀਏ, ਉਹਨਾਂ ਦੇ ਭਲਾ ਮੰਗੀਏ। ਆਓ, ਇਸ ਕਰਕੇ ਸਾਰੀ ਸੰਗਤ ਨੂੰ ਬੇਨਤੀ ਕਿ ਸਾਡਾ ਵੱਧ ਤੋਂ ਵੱਧ ਮਹਾਂਪੁਰਖਾਂ ਦਾ, ਸੰਗਤ ਦਾ ਸਹਿਯੋਗ ਦਿਓ, ਤਾਂ ਕਿ ਆਪਾਂ ਉਹਨਾਂ ਦੁਖੀ ਲੋਕਾਂ ਦੀ ਮਦਦ ਕਰ ਸਕੀਏ, ਉਹਨਾਂ ਦੇ ਨਾਲ ਖੜ੍ਹ ਸਕੀਏ। ਇਹ ਬੇਨਤੀਆਂ ਸਾਰੇ ਪ੍ਰਵਾਨ ਕਰਿਓ। ਭੁੱਲਾਂ ਚੁੱਕਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।